ਓ ਭੈਣ ਜੀ ਆ ਗਈ, ਸ਼ੁਕਰ ਆ ਮਾਲਕਾ, ਸ਼ੁਕਰ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਹਾਂ ਮਹਾ ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਕੀ ਹਾਲ ਜੀ?
ਅੱਜ ਕਿਧਰੋਂ ਜਾਂਦੇ ਨੇ? ਵਧੀਆ ਠੀਕ ਠਾਕ, ਆ ਜਾਓ। ਆਇਆ ਨਹੀਂ ਕਿ ਨਾਲ ਪੁੱਤ?
ਨਹੀਂ ਨਹੀਂ, ਕੋਈ ਨਹੀਂ ਆਇਆ, ਕੱਲੀ ਆਈ ਆ।
ਆ ਜਾਓ, ਆ ਜਾਓ, ਆ ਜਾਓ, ਅੰਦਰ ਹੀ ਆ ਜਾਓ।
ਇੱਥੇ ਨਾ ਪਈਏ ਸਗੋਂ ਧੁੱਪੇ ਜੇ।
ਨਹੀਂ ਨਹੀਂ, ਅੰਦਰ ਹੀ ਆ ਜਾਓ, ਇੱਥੇ ਕਿਉਂ ਬਹਿਣਾ, ਮੱਖੀਆਂ ਗੋਡੇ ਗੋਡੇ।
ਚਲੋ।
ਆ ਜਾਓ, ਆ ਜਾਓ, ਲੰਘੇ। ਨਿਆਣਾ ਵੀ ਨਹੀਂ ਕੋਈ ਆਇਆ ਕੋਈ ਨਾਲ?
ਪਰਿਵਾਰ ਠੀਕ ਠਾਕ ਸਾਰਾ?
ਹਾਂ, ਸਾਰੇ ਵਧੀਆ ਠੀਕ ਠਾਕ ਹੀ। ਹਾਂ, ਤੁਹਾਨੂੰ ਢੀਕਣ ਦਾ ਹਾਂ ਹੈਂ। ਆ ਜਾਓ।
ਕਿੱਥੇ ਗਈ ਪ੍ਰੀਤ?
ਪ੍ਰੀਤ ਨਹਾਉਣ ਗਈ ਅੰਦਰ, ਮੈਂ ਆਖਦੀ ਨਹੀਂ ਜਾਂ ਨਹਾਇਆ ਇੱਥੇ ਪਈ।
ਅੱਛਾ, ਬੀਜੀ ਵੀ ਨਹੀਂ ਦੇਖਦੇ ਕਿਤੇ।
ਮੰਮੀ ਤੁਹਾਨੂੰ ਪਤਾ ਭੇਜੀ ਹੁੰਦੇ ਆ। ਹੈਂ, ਬਹਿ ਜਾ,
ਅੱਛਾ, ਬੈਠੇ।
ਬਹਿ ਜਾ। ਹੁਣੇ ਹੀ ਘੱਲਿਆ ਸੀ ਉਹਨੂੰ ਉਠਾ ਕੇ ਨਾ। ਹਾਂ, ਮੈਂ ਕਿਹਾ ਚੱਲ ਨਹਾ ਧੋ ਕੇ ਆ। ਹੋਰ ਸੁਣਾਓ, ਨਿਆਣੇ ਠੀਕ ਠਾਕ ਆ?
ਹਾਂਜੀ, ਵਧੀਆ ਠੀਕ ਠਾਕ, ਤੁਸੀਂ ਆਪਣੇ ਸੁਣਾਓ।
ਲਿਆ ਮੈਂ ਪਾਣੀ ਲਿਆ ਕੇ ਦੇਵਾਂ। ਐ ਪ੍ਰੀਤ, ਦੱਸ, ਸ਼ੁਕਰ ਹੈ ਮਾਲਕਾ ਤੇਰਾ ਆ ਗਿਆ ਹੈ। ਮੇਰੇ ਵੀ ਸਾਈਂ ਸਾਹ ਪਏ ਆ। ਇੱਕ ਤੇ ਸਾਡੀ ਮਾਤਾ ਨਹੀਂ ਜਿਉਣ ਦਿੰਦੀ ਮੈਨੂੰ, ਮੈਨੂੰ ਕਈ ਬੰਨੇ ਦੀਆਂ ਟੈਨਸ਼ਨ। ਚੱਲ ਸ਼ੁਕਰ ਆ ਤੇ ਗਈ ਨਾ। ਹੈਂ, ਮੈਂ ਕੱਲੀ ਆਈ ਆ, ਕਿਉਂ ਨਹੀਂ ਆਇਆ ਨਾਲ? ਆਂਦਾ ਉਹ ਮਾਤਾ ਲੈ ਗਈ, ਕਿਉਂ ਗੁੱਸਾ ਕੀਤਾ, ਕਿਉਂ ਨਹੀਂ ਆਇਆ? ਚੱਲ ਪੁੱਛਦੀ ਭੈਣ ਜੀ ਨੂੰ ਤੇ ਪਾਣੀ ਤੇ ਦੇਵਾਂ, ਐਡੀ ਦੂਰੋਂ ਆਈ ਕੱਲੀ।
ਭੈਣ ਜੀ, ਤੁਸੀਂ ਕਾਹਨੂੰ ਖੇਚਲ ਕੀਤੀ ਪਾਣੀ ਦੀ, ਆਪੇ ਪ੍ਰੀਤ ਲੈ ਆਉਂਦੀ, ਬਹਿ ਜਾਓ ਕੋਈ ਨਹੀਂ।
ਕੋਈ ਨਹੀਂ, ਨਹਾਉਣ ਗਈ ਆ ਵੀ ਠੀਕ ਨਹੀਂ ਉਧਰ ਵੀ ਟੈਨਸ਼ਨ ਲਾਈ ਬੈਠੀ ਆ।
ਕੀ ਹੋਇਆ?
ਉਹ ਨੀ ਨਾ ਖਾਂਦੀ ਨਾ ਚੱਜ ਨਾਲ ਪੀਂਦੀ ਰੋਟੀ, ਇੱਕ ਖਾ ਲਈ ਅੱਧੀ ਖਾ ਲਈ, ਨਾ ਨਿਆਣਿਆਂ ਲਈ ਧਿਆਨ। ਆ ਭੈਣ ਜੀ, ਆਹ ਕੀ ਗੱਲ ਹੋਈ ਮੱਥੇ ਤੇ?
ਆਹੋ ਭੈਣ ਜੀ, ਘਰ ਛੱਡ। ਇਹ ਕੀ ਹੋਣਾ ਨੀ, ਤੇ ਉਹ ਪੱਥਰ ਟੁੱਟਾ ਭੈਣ ਜੀ, ਤੇ ਉਹਦੇ ਨਾਲ ਅੜ ਕੇ ਤੇ ਡਿੱਗ ਪਈ ਤੇ ਸੱਟ ਲੱਗ ਗਈ ਸਿਰ, ਕਿੰਨਾ ਹੀ ਲਹੂ ਵਗਿਆ। ਮੇਰੇ ਜਠਾਣੀ ਦੀ ਨੂੰਹ ਆਈ ਤੇ ਉਹਨੇ ਵਿਚਾਰੀ ਨੇ ਮੇਰੇ ਪੱਟੀ ਪੁੱਟੀ ਬੰਨੀ ਤੇ ਆਉਂਦਿਆਂ ਮੈਂ ਡਾਕਟਰ ਤੋਂ ਕਰਾ ਕੇ ਤੇ ਆਉਂਦਿਆਂ ਪੱਟੀ ਕਰਾ ਕੇ ਲਿਆਈ ਜੇ। ਹੋਰ ਤੁਸੀਂ ਸੁਣਾਓ ਠੀਕ ਜੀ?
ਅੱਛਾ, ਵਾਹਵਾ ਲੱਗ ਗਈ ਆ, ਕਿੱਦਾਂ ਕਿ ਹੋਇਆ ਬਚਾ?
ਨਹੀਂ, ਵਾਹਵਾ ਹੀ ਲੱਗ ਗਈ, ਲਹੂ ਜਿਹਾ ਨਿਕਲ ਆਇਆ ਤੇ ਸਿਰ ਬੜਾ ਪੀੜ ਹੋਣ ਡਿਆ।
ਤੇ ਭੈਣ ਜੀ ਇਕੱਲੇ ਆਏ, ਨਾਲ ਆਇਆ ਨੀ ਬਚਿੱਤਰ?
ਨਹੀਂ, ਉਹ ਨਹੀਂ ਆਇਆ, ਉਹ ਆਂਦਾ ਮੈਨੂੰ ਕੰਮ ਆ, ਪਾਣੀ ਪੂਣੀ ਕਣਕਾਂ ਨੂੰ ਲਾਏ, ਤੁਹਾਨੂੰ ਪਤਾ ਨਹੀਂ ਟਾਈਮ ਨਹੀਂ ਲੱਗਦਾ।
ਆਹੋ ਵੀ ਕੰਮ ਵੀ ਨਹੀਂ। ਆਹੋ, ਤੇ ਕਿੱਦਾਂ ਆਏ ਤੁਰ ਕੇ ਇੱਥੋਂ?
ਹਾਂਜੀ।
ਗਾੜੀਆਂ ਕੋਈ ਫੋਨ ਫਾਨ ਕਰ ਦਿੰਦੇ, ਕੋਈ ਲੈ ਆਉਂਦਾ।
ਹਾਂ, ਮੈਂ ਕਿਹਾ ਚੱਲ ਕੀ ਖੇਚਲ ਪਾਉਣੀ, ਚੁੱਪ ਕਰਕੇ ਹੌਲੀ ਹੌਲੀ ਤੁਰੀ ਆਈ। ਹੁਣ ਉਹਦੀਆਂ ਲੱਤਾਂ ਬਾਹਾਂ ਹੁਣ ਭੈਣ ਜੀ ਕੰਮ ਕਰਦੀਆਂ।
ਆਹੋ, ਨਹੀਂ ਤੇ ਹੈਗਾ ਵਾ।
ਹਾਂਜੀ।
ਤੇ ਆਹੋ, ਆਹ ਸੱਟ ਵਾਹਵਾ ਲਵਾਉਣੀ ਸੀ ਤੇ ਦਿਖਾਇਆ ਹੋਣਾ, ਦਵਾਈ ਦਵਾਈ ਲਈ ਆ?
ਹਾਂਜੀ, ਦਵਾਈ ਆਉਂਦਿਆਂ ਲਈ, ਹੁਣ ਪੱਟੀ ਕਰਾਈ, ਨਾਲੇ ਦਵਾਈ ਲਈ।
ਮੈਂ ਦੱਸਾਂ, ਲੱਗਦਾ ਮੈਨੂੰ ਨਾ ਪ੍ਰੀਤ ਆ ਗਈ। ਤੇ ਮੈਨੂੰ ਲੱਗਦਾ ਪ੍ਰੀਤ।
ਹਾਂਜੀ ਮੰਮੀ ਜੀ।
ਉਰੇ ਆ ਪੁੱਤ।
ਆਹੋ, ਪ੍ਰੀਤ ਆ ਗਈ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਆਈ ਮੰਮੀ ਤੇਰੀ
ਸਤਿ ਸ੍ਰੀ ਅਕਾਲ, ਕੀ ਹਾਲ ਪ੍ਰੀਤ?
ਵਧੀਆ, ਠੀਕ ਠਾਕ। ਤੁਸੀਂ ਸੁਣਾਓ, ਨਿਆਣੇ ਕਿੱਦਾਂ ਘਰੇ?
ਨਿਆਣੇ ਵਧੀਆ, ਤੈਨੂੰ ਬੜਾ ਯਾਦ ਕਰਦੇ ਈ।
ਅੱਛਾ।
ਹਾਂ।
ਲੈ ਆਉਣਾ ਸੀ ਨਾਲ ਹੀ ਉਹਨਾਂ ਨੂੰ।
ਉਹ ਸਕੂਲ ਘਲਾਏ, ਤੈਨੂੰ ਪਤਾ ਸਕੂਲੋਂ ਫਿਰ ਛੁੱਟੀ ਨਹੀਂ ਨਾ ਹੁੰਦੀ।
ਬਹਿ ਜਾ ਪੁੱਤ,
ਬਹਿ ਜਾ।
ਕੋਈ ਨਹੀਂ ਮੰਮੀ, ਮੈਂ ਚਾਹ ਬਣਾ ਲਿਆਵਾਂ।
ਨਹੀਂ ਨਹੀਂ, ਚਾਹ ਨਹੀਂ ਪੀਣੀ। ਤੂੰ ਐਂ ਕਰ, ਲੀੜੇ ਪਾ ਮੇਰੀ ਧੀ, ਆਪਾਂ ਘਰ ਚੱਲੀਏ।
ਨਾ ਭੈਣ ਜੀ, ਚਾਹ ਕਿਉਂ ਨਹੀਂ ਪੀਣੀ? ਚਾਹ ਤਾਂ ਮੈਂ ਪਿਆ ਕੇ ਘੱਲਣੀ।
ਨਹੀਂ ਭੈਣ ਜੀ, ਮੇਰੀ ਸੁਣੋ ਗੱਲ, ਨਿਆਣੇ ਘਰ ਜੇ, ਨਿਆਣੇ ਤੁਹਾਨੂੰ ਪਤਾ ਫਿਰ ਮੇਰਾ ਨਾ ਬੜਾ ਧਿਆਨ ਵਿੱਚ, ਅਸੀਂ ਫਿਰ ਟਾਈਮ ਨਾਲ ਤੁਰ ਆਈਆਂ।
ਘੱਲਣਾ।
ਤੇ ਭੈਣ ਜੀ, ਮੇਰੀ ਤੇ ਇਹੋ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਜੇ ਵੀ ਪ੍ਰੀਤ ਨੂੰ ਮੇਰੇ ਨਾਲ ਘਲਾ ਦਿਓ।
ਤੇ ਜਾ ਪੁੱਤ, ਤੂੰ ਚਾਹ ਬਣਾ।
ਭੈਣ ਜੀ, ਚਾਹ ਦੀ ਖੇਚਲ ਰਹਿਣ ਦੇਣੀ।
ਨਾ ਭੈਣ ਜੀ, ਮੈਂ ਏਦਾਂ ਨਹੀਂ ਘੱਲਣਾ।
ਠੀਕ ਹੈ ਮੰਮੀ, ਮੈਂ ਬਣਾ ਕੇ ਲਿਆਉਂਦੀ।
ਚਾਹ ਨਹੀਂ ਪੀ ਕੇ ਜਾਣੀ? ਨਾਲ ਬਾਅਦ ਚ ਚੌਲ ਬਣਾ, ਨਾਲ ਰੋਟੀ ਹੈਗੀ, ਪਨੀਰ ਬਣਿਆ ਪਿਆ ਵਾ, ਰੋਟੀ ਪਕਾ ਨਾਲ।
ਨਹੀਂ ਨਹੀਂ, ਰੋਟੀ ਤੇ ਖਾ ਕੇ ਆਈ ਭੈਣ ਜੀ।
ਨਾ ਨਾ ਭੈਣ ਜੀ, ਏਦਾਂ ਥੋੜੀ ਜਾਣਾ ਵਾ। ਤੇ ਹੋਰ ਭੈਣ ਜੀ, ਸਭ ਘਰੇ ਠੀਕ ਠਾਕ ਵਾ?
ਹਾਂਜੀ, ਸਾਰੇ ਵਧੀਆ ਠੀਕ। ਬਸ ਇਹੋ ਹੀ ਮੇਰੇ ਕੋਲ ਭੈਣ ਗਲਤੀ ਹੋ ਗਈ, ਮੈਂ ਐਵੇਂ ਤੈਨੂੰ ਝੂਠ ਨਹੀਂ ਮਾਰਦੀ। ਪਰ ਨਾ ਤੈਨੂੰ ਪਤਾ ਵਾਕਈ ਨੂੰਹਾਂ ਬਿਨਾਂ ਕਿੱਥੇ ਘਰ ਫੱਬਦੇ। ਆ ਮੇਰੀ ਤਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਪ੍ਰੀਤ ਨੂੰ ਮੇਰੇ ਨਾਲ ਘਲਾ ਦਿਓ।
ਨਾ ਭੈਣ ਜੀ, ਹੱਥ ਕਾਹਨੂੰ ਜੋੜਦੇ, ਧੀਆਂ ਵਾਲਿਆਂ ਦੇ ਤੇ ਸਿਰ ਸਦਾ ਹੀ ਨੀਵੇਂ ਹੁੰਦੇ ਆ, ਹੈਂ। ਅਸੀਂ ਕਿਹੜਾ ਨਾਲੇ ਘਰ ਬਿਠਾਉਣ ਨੂੰ ਰੱਖੀਆਂ ਵਾ, ਅਸੀਂ ਵੀ ਧੀਆਂ ਦੇ ਰਾਜੇ ਰਾਣੀਆਂ ਨੇ ਵੀ ਨਹੀਂ ਘਰ ਰੱਖੀਆਂ, ਅਸੀਂ ਤਾਂ ਤੋਰਨੀਆਂ ਹੀ ਪੈਂਦੀਆਂ, ਆਪ ਬਗਾਨੀਆਂ ਲਿਆ ਕੇ ਧੀਆਂ ਬਣਾਈਦੀਆਂ। ਤੇ ਅਸੀਂ ਵੀ ਤੁਹਾਡੇ ਘਰ ਘੱਲੀ, ਅਸੀਂ ਕਦੋਂ ਆਨੇ ਸਗੋਂ ਤੁਸੀਂ ਮਾਵਾਂ ਧੀਆਂ ਬਣ ਕੇ ਰਿਹਾ ਕਰੋ, ਹੈਂ।
ਭੈਣ ਜੀ, ਇਹ ਤਾਂ ਤੁਹਾਡੀ ਸਿਆਣਪ ਆ। ਚਲੋ ਤੁਸੀਂ ਘਰ ਆਇਆਂ ਦਾ ਵੀ ਮੇਰਾ ਇੱਜ਼ਤ ਮਾਣ ਕਰਨ ਡਏ ਜੀ। ਉਹੋ ਜਿਹੇ ਹੁੰਦੇ ਤੇ ਅੱਜ ਭਾਵੇਂ ਤੁਸੀਂ ਮੈਨੂੰ ਜੋ ਮਰਜ਼ੀ ਕਹਿ ਸਕਦੇ ਸੀ।
ਨਾ ਧੀਆਂ ਵਾਲੇ ਦੇ ਤੇ ਤੁਹਾਨੂੰ ਅੱਗੇ ਆਖਦੀ ਵੀ ਸਿਰ
ਪਰ ਮੈਂ ਤੇ ਇਹੋ ਹੀ ਆਹਨੀ ਪਰ ਮੈਂ ਪ੍ਰੀਤ ਤੋਂ ਬਿਨਾਂ ਮੇਰਾ ਘਰ ਬੜਾ ਸੁੰਨਾ ਜੀ। ਪ੍ਰੀਤ ਮੇਰੇ ਨਾਲ ਘਲਾ ਦਿਓ, ਮੈਂ ਪ੍ਰੀਤ ਨੂੰ ਲੈਣ ਆਈ ਆ।
ਨਾ ਭੈਣ ਜੀ, ਤੁਹਾਡੇ ਸਾਹਮਣੇ ਪਤਾ ਤਾਂ ਹੈਗਾ ਵਾ, ਮੇਰੀ ਪ੍ਰੀਤ ਧੀ ਕਿੰਨੀ ਸੁਚੱਜੀ ਹੈ, ਸਾਰਾ ਹੀ ਘਰ ਦਾ ਕੰਮ ਜਾਣਦੀ, A to Z, ਸਵਾਈ ਕਢਾਈ। ਮੈਂ ਕਿਹੜੀ ਗੱਲ ਦੀ ਮੱਤ ਨਹੀਂ ਦਿੱਤੀ। ਨਾ ਮੈਂ ਕਦੀ, ਮੇਰੀ ਧੀ ਨੇ ਮੈਨੂੰ ਕਦੀ ਦੁੱਖ ਨਹੀਂ ਦੱਸਿਆ।
ਭੈਣ ਜੀ, ਤੁਹਾਡੀ ਗੱਲ ਸੱਚੀ ਆ। ਮੈਂ ਵੀ ਆਪਣੀਆਂ ਦਰਾਣੀਆਂ ਜਠਾਣੀਆਂ ਵੱਲ ਵੇਖ ਕੇ ਇਹ ਸੋਚ ਲਿਆ ਵੀ ਮੈਂ ਵੀ ਆਪਣੀ ਨੂੰਹ ਆਪਣੇ ਦਬਾਅ 'ਚ ਰੱਖਣੀ ਆ। ਪਰ ਸਭ ਤੋਂ ਵੱਡੀ ਮੂਰਖਤਾ ਤੇ ਮੈਂ ਇਹੋ ਹੀ ਕੀਤੀ, ਜੇ ਉਹ ਰੱਖਦੀਆਂ ਸੀ, ਮੇਰੀ ਨੂੰਹ ਤੇ ਹੈ ਹੀ ਬੜੀ ਸੁਲੱਖਣੀ ਸੀ। ਨਾ ਕਿਤੇ ਉੱਚੀ ਆਵਾਜ਼ 'ਚ ਗੱਲ ਕੀਤੀ, ਜੋ ਮਰਜ਼ੀ ਮੈਂ ਕਹਿ ਲੈਣਾ, "ਹਾਂਜੀ ਮੰਮੀ ਜੀ, ਹਾਂਜੀ ਮੰਮੀ ਜੀ" ਕਰ ਛੱਡਦੀ ਹੁੰਦੀ। ਮੈਂ ਐਵੇਂ ਆਪਣੀਆਂ ਦਰਾਣੀਆਂ ਜਠਾਣੀਆਂ ਵੱਲ ਵੇਖ ਕੇ ਇਹਦੇ ਤੇ ਦਬਾਅ ਪਾ ਲਿਆ ਤੇ ਮੈਂ ਨਿਆਣੀ ਤੇ ਵਿਚਾਰੀ ਤੇ ਮੈਂ ਉਹ ਮੁੜ ਕੇ ਤੁਹਾਨੂੰ ਵੀ ਚਲੋ ਗੁੱਸਾ ਆਇਆ, ਮਾਵਾਂ ਨੂੰ ਤੇ ਆਉਂਦਾ ਹੀ ਆ ਧੀਆਂ ਦਾ।
ਨਾ ਵੇਖਿਆ ਨਹੀਂ ਗਿਆ।
ਤੇ ਮੇਰੇ ਤੋਂ ਗਲਤੀ ਹੋ ਗਈ।
ਨਾਲੇ ਆਂਢ ਗੁਆਂਢ, ਤੁਹਾਨੂੰ ਪਤਾ ਮੈਂ ਕਿਹੜਾ ਲਿਆ ਕੇ ਸੌਖੀ ਆ। ਆਂਢ ਗੁਆਂਢ ਦੇ ਗੱਲਾਂ ਕਰਦੇ, "ਹਾਏ ਨਿਆਣੇ ਨਹੀਂ ਆਏ?" ਜਿਹੜਾ ਕਿਹੜਾ ਪੁੱਛਦਾ, "ਹਾਏ ਤੇਰਾ ਘਰ ਵਾਲਾ ਕਿਉਂ ਨਹੀਂ ਆਇਆ? ਹੈਂ, ਨਿਆਣੇ ਨਹੀਂ ਆਏ?"
ਉਹੀ ਨਾ ਦੁਨੀਆ ਨੂੰ ਤੇ ਇੱਕ ਬੰਨੇ ਦੰਦੇ ਆ ਤੇ ਦਾਤਰੀ ਨੂੰ ਦੰਦੇ ਦੋ ਇੱਕ ਬੰਨੇ ਦੰਦੇ, ਦੁਨੀਆ ਨੂੰ ਦੋ ਬੰਨੇ ਆ।
ਇਹਨੇ ਜਾਣਾ ਨਹੀਂ। ਹਾਂ ਤੇ ਸ਼ਰਮ ਆਉਂਦੀ, ਦੁਨੀਆ ਮੂੰਹ ਲਮਕਾ ਕੇ ਤੁਰ ਆਈਦਾ। ਧੀਆਂ ਕਿਹੜੀਆਂ ਘਰ ਰੱਖੀਆਂ ਜਾਂਦੀਆਂ ਹੁਣ ਤੇ ਫੇਰ ਵਾ, ਨਾ ਉਹ ਤੱਤੀ ਕੋ ਖਾਂਦੀ ਪੀਂਦੀ, ਨਿਆਣਿਆਂ ਬਿਨਾਂ ਰਿਹਾ ਜਾਂਦਾ।
ਭੈਣ, ਸੱਚ ਪੁੱਛੋ ਨਾ, ਮੈਨੂੰ ਤੇ ਡਰ ਲੱਗਦਾ ਸੀ, ਮੈਂ ਤੇ ਆਉਂਦੀ ਨਹੀਂ ਸੀ। ਮੈਂ ਕਿਹਾ ਅਗਲੇ ਕੀ ਪਤਾ ਕਿਹੜੇ ਮੂੰਹ ਬੋਲਣਗੇ, ਕਿਹੜੇ ਨਹੀਂ। ਪਰ ਫੇਰ ਵੀ ਮਨ ਨੂੰ ਤਸੱਲੀ ਜਿਹੀ ਵੀ ਜੀ ਭਲੇ ਮਾਨਸ ਵਾ, ਐਡੀ ਵੀ ਨਹੀਂ ਗੱਲ ਵੀ ਮੇਰੇ ਘਰ ਗਈ ਤੇ ਗਲ ਪੈਣ।
ਨਾ ਭੈਣ ਜੀ, ਦਾ ਸਾਡੀ ਬੀਜੀ ਦਾ ਵੀ ਸੁਭਾਅ ਹੈ, ਉਹ ਤੇ ਤੁਹਾਨੂੰ ਪਤਾ ਪਿਛਲੇ ਦਾ ਸੁਭਾਅ ਕਿੱਦਾਂ ਦਾ ਹੁੰਦਾ ਵਾ, ਪਰ ਕੀ ਕਰੇ, ਧੀਆਂ ਦਾ ਦੁੱਖ ਵੇਖਿਆ ਨਹੀਂ ਜਾਂਦਾ। ਚੱਲ ਇੰਨਾ ਹੀ ਬੜਾ ਮਾਲਕ ਦਾ ਸ਼ੁਕਰ ਹੈ। ਚਲੋ ਤੁਸੀਂ ਮਾਵਾਂ ਧੀਆਂ ਬਣ ਕੇ ਰਹੋ, ਮੇਰੇ ਤੋਂ ਕਿਹੜਾ ਸਦਾ ਘਰੇ ਰੱਖੇ ਜਾਂਦੇ, ਧੀਆਂ ਘਰੇ ਘਰੇ ਰੱਖੀਆਂ ਜਾਂਦੀਆਂ ਨੇ।
ਨਾ ਨਾ ਭੈਣ ਜੀ, ਮੇਰੇ ਤੇ ਆਪ ਆਵੇ ਅੱਖਾਂ ਖੁੱਲ ਗਈਆਂ ਜੀ, ਨਾ ਮੇਥੋਂ ਕੰਮ ਹੁੰਦਾ। ਨਿਆਣੇ ਬੜਾ ਸਤਾਉਂਦੇ, ਸਿਰੇ ਤਿਆਰ ਕਰ, ਰੋਟੀ ਪਕਾ, ਹੁਣ ਇਹ ਤਾਂ ਕੁੜੀਆਂ ਚਿੜੀਆਂ ਦਾ ਕੰਮ ਮੇਰੇ ਥੋੜੀ ਹੁਣ ਵੱਸ ਦੀ ਗੱਲ ਹੈਗੀ।
ਨਾ ਨਾ ਭੈਣ ਜੀ, ਉਹ ਇਹਨਾਂ ਨਾਲ ਤੇ ਸੱਟ ਲਵਾ ਲਈ ਆ। ਹੈਂ।
ਕਿੱਥੇ ਪ੍ਰੀਤ? ਆਵਾਜ਼ ਮਾਰੋ ਉਹਨੂੰ।
ਮੈਂ ਕਹਿੰਨੀ ਆ ਵੀ ਮੈਂ ਚਾਹ ਕਰਨ ਕੱਲੀ ਪੁੱਛਦੀ ਕੀ ਕਰਨ ਦੀ।
ਘਲਾਇਓ ਪ੍ਰੀਤ ਨੂੰ ਮੇਰੇ ਕੋਲੇ।
ਕਲਮ ਨਹੀਂ ਮੈਂ ਜਾਨੀ ਮੈਂ ਉਹਦੇ ਕੋਲ।
ਚੱਲ ਸ਼ੁਕਰ ਹੈ ਮਾਲਕਾ। ਕਹਿਣਾ ਵਾ ਇਹ ਤੇ ਚੰਗੇ ਬਥੇਰੇ ਆ, ਇਹਨਾਂ ਨੇ ਵੇਲਾ ਫੇਰ ਵੀ ਮੇਰਾ ਕਿੰਨਾ ਇਸਤੇਮਾਲ ਕੀਤਾ। ਮੇਰੀ ਅਕਲ ਤੇ ਪਰਦਾ ਪੈ ਗਿਆ, ਆਪਣੀਆਂ ਦਰਾਣੀਆਂ ਜਠਾਣੀਆਂ ਵੱਲ ਵੇਖ ਵੇਖ ਕੇ ਤੇ ਆਪਣੀ ਨੂੰਹ ਤੇ ਅਤਿਆਚਾਰ ਕਰਨ ਲੱਗ ਪਈ। ਚੱਲ ਮਣਾ, ਆਪਣੀ ਨੂੰਹ ਲੈ ਤੇ ਆਪਣੇ ਘਰ ਜਾ ਤੇ ਆਪਣੇ ਘਰ ਖੁਸ਼ੀ ਰਾਜੀ ਵਸੀਏ। ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ, ਆਪਣਾ ਘਰ ਆਪ ਹੀ ਵੇਖਣਾ ਪੈਂਦਾ। ਨੂੰਹਾਂ ਤੋਂ ਬਿਨਾਂ ਕੁਛ ਨਹੀਂ ਬਣਦਾ ਹੈਗਾ। ਏਡੇ ਚਾਵਾਂ ਰੀਝਾਂ ਨਾਲ ਵਿਆਹ ਕੇ ਲਿਜਾਈ ਦੀਆਂ, ਘਰ ਚੰਗੇ ਲੱਗਣ ਨੂੰ ਲਿਜਾਈ ਦੀਆਂ। ਐਵੇਂ ਮੂਰਖ ਮੱਤ ਨੂੰਹਾਂ ਨਾਲ ਲੜ ਕੇ ਤੇ ਉਹਨਾਂ ਨੂੰ ਘਰੋਂ ਕੱਢ ਦੇਣਾ ਸਭ ਤੋਂ ਵੱਡੀ ਗਲਤੀ ਆ। ਧੀਆਂ ਵਾਲੀਆਂ ਧੀਆਂ ਦਾ ਵੀ ਬੜੇ ਵੱਡੇ ਦੁੱਖ ਹੁੰਦੇ ਆ।
ਦੱਸ ਹਾਂ ਪ੍ਰੀਤ ਪੁੱਤ, ਤੇਰੀ ਸੱਸ ਤੈਨੂੰ ਲੈਣ ਆਈ ਆ, ਹੁਣ ਤੂੰ ਦੱਸ ਤੇਰੀ ਕੀ ਸਲਾਹ ਵਾ?
ਹਾਂਜੀ ਮੰਮੀ। ਤੇ ਮੰਮੀ ਜੀ, ਮੈਂ ਜਾਣਾ ਹੈ ਆਪਣੇ ਘਰੇ, ਤੁਹਾਨੂੰ ਪਤਾ ਤਾਂ ਹੈਗਾ ਸਾਰਾ ਕਿ ਮੇਰਾ ਇੱਥੇ ਜੀ ਨਹੀਂ ਲੱਗਦਾ ਮੇਰਾ।
ਹਾਂ ਨਾ ਪੁੱਤ, ਮੈਂ ਤੈਨੂੰ ਕਦੋਂ ਆਨੀ ਤੂੰ ਘਰੇ ਰਹਿ, ਮੇਰੇ ਤੋਂ ਤੇ ਤੇਰਾ ਦੁੱਖ ਨਹੀਂ ਵੇਖਿਆ ਤਾਂ ਨਾਲੇ ਤੂੰ ਇੱਥੇ ਅੱਧੀ ਅੱਧੀ ਹੋ ਗਈ ਆ, ਉੱਥੇ ਆਪਦਾ ਕੰਮ ਕਰਦੀ ਆ, ਆਪਣਾ ਧਿਆਨ ਕੰਮੀ ਧੰਦੀ ਜਾਂਦਾ ਹੈ। ਇੱਥੇ ਤੇ ਤੂੰ ਨਿਆਣਿਆਂ ਦੀ ਟੈਨਸ਼ਨ ਲੈ ਲੈ, ਨਾਲੇ ਤੂੰ ਐ ਕਰ, ਫਿਰ ਤੂੰ ਕਰ ਲੀੜਾ ਕੱਪੜਾ ਪਾ, ਫਿਰ ਮੈਂ ਨਾ ਤੈਨੂੰ ਚਾਹ ਮੈਂ ਬਣਾ ਕੇ ਲਿਆਉਣੀ ਭੈਣ ਜੀ ਲਈ।
ਮੈਂ ਚਾਹ ਪਿਆ ਦਵਾ, ਉਹਨਾਂ ਕਹਿਣਾ ਚਾਹ ਵੀ ਨਹੀਂ ਪਿਆਈ।
ਨਹੀਂ ਤੂੰ ਕੋਈ ਨੀ ਗਾ, ਭੈਣ ਜੀ ਨੂੰ ਪਤਾ, ਉਹ ਆਪੇ ਆਖਣ ਦੇ ਆ, ਨਾਲੇ ਨਿਆਣੇ ਘਰੇ ਆ, ਅੱਗੇ ਤੇ ਦਾਦੀ ਸੀ ਕੋਲ, ਹੁਣ ਇਹ ਵੀ ਆ ਤੇ ਨਿਆਣੇ ਆ ਕੇ ਮੂੰਹ ਚੁੱਕੀ ਵੇਖਣਗੇ ਸਕੂਲੋਂ। ਤੂੰ ਐ ਕਰ, ਲੀੜਾ ਕੱਪੜਾ ਪਾ ਤੇ ਮੈਂ ਚਾਹ ਬਣਾਉਣੀ ਆ।
ਚਲੋ ਠੀਕ ਆ, ਫਿਰ ਮੈਂ ਚਾਹ ਤੇ ਬਣਾ ਲਈ, ਤੁਸੀਂ ਪਾ ਕੇ ਫੜਾ ਦਿਓ ਉਹਨਾਂ ਨੂੰ ਤੇ ਮੈਂ ਕੱਪੜੇ ਕੁਪੜੇ ਪਾ ਲਵਾਂ।
ਆਹੋ ਕੋਈ ਨੀ, ਮੈਂ ਬਣਾ ਲੈਂਦੀ। ਹਾਂ ਤੂੰ ਕੱਪੜੇ ਪਾ ਲੈ ਸਾਰੇ ਚੰਗੀ ਤਰ੍ਹਾਂ ਆਪਣਾ, ਨਾਲੇ ਮੈਂ ਇੱਕ ਨਵਾਂ ਸੂਟ ਲਿਆ, ਉਹ ਲੈ ਜੀ ਨਾਲ, ਖਾਲੀ ਹੱਥੀਂ ਨਹੀਂ ਜਾਣਾ।
ਠੀਕ ਆ।
ਆਹੋ ਮੈਂ ਪਾਵਾਂ ਚਾਹ। ਚੱਲ ਮੇਰੀ ਧੀ ਤੇ ਏਡੀ ਨੇਕ ਆ, ਕਿਤੇ ਇੱਕ ਨਾ ਨੀ ਨਾ ਕੀਤੀ ਵੀ ਹਾਂ ਜਾ ਮੇਰਾ ਘਰ ਵਾਲਾ ਤੇ ਮੈਂ ਜਾਣਾ ਹੈ। ਮੇਰੀ ਧੀ ਤੇ ਏਡੀ ਨੇਕ, ਹੁਣ ਤੇ ਚਾਅ ਚੜ ਗਿਆ ਮੇਰੀ ਸੱਸ ਆਈ ਆ। ਚੱਲ ਸ਼ੁਕਰ ਮਾਲਕਾ, ਚੱਲ ਦੇਰ ਬਾਅਦ ਸਹੀ ਹੱਥ ਤੇ ਆ ਗਈ ਨਾ, ਆਪੇ ਆਪਦੇ ਘਰ ਮਾਵਾਂ ਧੀਆਂ ਬਣ ਕੇ ਰਹਿਣਗੀਆਂ। ਮੈਨੂੰ ਤੇ ਉਦੋਂ ਦੀ ਦੁੱਗਣੀ ਟੈਨਸ਼ਨ ਪਈ, ਨਾ ਕੁੜੀ ਕੁਝ ਖਾਵੇ ਨਾ ਪੀਵੇ, ਉਧਰੋਂ ਨਿਆਣੇ ਨਿੱਕੇ ਨਿੱਕੇ ਆਪਦੀ ਮਾਂ ਲੱਭਦੇ ਹੋਣਗੇ, ਹੈਂ। ਆਪਣੇ ਬੱਚਿਆਂ 'ਚ ਰਹੂਗੀ। ਜਾ, ਪੀ ਲਈ ਭੈਣ ਜੀ ਚਾਹ?
ਹਾਂਜੀ, ਚਾਹ ਪੀ ਲਈ, ਲੈ ਜਾਓ ਭਾਂਡੇ।
ਲਿਆ ਮੈਂ ਰੱਖ।
ਛੇਤੀ ਕਰੋ ਭੈਣ ਜੀ, ਨਿਆਣੇ ਆ ਜਾਣੇ ਘਰੇ।
ਅਰੇ ਬਸ ਭੈਣ ਜੀ, ਤੁਹਾਨੂੰ ਆਖਿਆ ਤੂੰ ਥੱਕਦੀਆਂ ਨੀ ਨਾ ਰੋਟੀ।
ਛੇਤੀ ਕਰ ਪ੍ਰੀਤ, ਚੱਲੀਏ, ਨਿਆਣੇ ਘਰ ਆ ਜਾਣੇ।
ਮੈਂ ਕਹਿੰਦੀ ਹਾਂ ਭੈਣ ਜੀ, ਤੂੰ ਫੁਲਕਾ ਖਾ ਲੈਂਦੇ ਇੱਕ ਅੱਧਾ, ਸਬਜ਼ੀ ਬਣੀ ਸੀ।
ਮੰਮੀ ਜੀ, ਮੇਰੀ ਇਹੀ ਕੋਟੀ ਸੀ ਨਾ, ਹੋਰ ਤੇ ਨਹੀਂ ਨਾ ਕੋਈ ਹੈਗੀ?
ਨਹੀਂ, ਇੱਕੋ ਹੀ ਲਿਆਈ ਹਾਂ ਪੁੱਤ ਤੂੰ ਕੋਟੀ ਤੇ।
ਚਲੋ ਫਿਰ ਮੈਂ ਜਾਨੀ ਆ, ਨਿਆਣੇ ਘਰੇ ਆ।
ਖੜ ਜਾ ਪੁੱਤ, ਚਲੇ ਹੀ ਜਾਣਾ ਵਾ। ਆ ਮੈਂ ਕੱਢਾਂ ਇੱਥੋਂ ਕੱਪੜੇ।
ਕੀ ਕੱਢਣਾ ਇੱਥੋਂ?
ਤੇਰੀ ਮੰਮੀ ਨੂੰ ਲਾ ਦੂੰਗੀ, ਸੱਸ ਤੇਰੀ ਨੂੰ ਇੱਕ ਸੂਟ, ਨਾਲੇ ਤੂੰ ਲੈ ਕੇ ਆ, ਸੱਖਣੀ ਨਹੀਂ ਜਾਣਾ। ਲੈ ਤੇ ਮੈਂ ਕੱਢਾਂ ਬਣਾ ਕੇ ਰੱਖੇ ਸੀ, ਆਇਆ ਸੀ ਰਾਸ਼ਾ ਜਿਹਾ ਤੇ ਮੈਂ ਉਦੋਂ ਕਰਕੇ।
ਬੜਾ ਟਾਈਮ ਲੱਗਣ ਡਿਆ ਭੈਣ ਜੀ, ਛੇਤੀ ਕਰੋ।
ਆਵੇ ਬਸ ਭੈਣ ਜੀ। ਆ ਫੜ, ਇੱਥੇ ਰੱਖ। ਆ ਠੀਕ ਆ, ਚਲਾ ਜਾ। ਆ ਤੂੰ ਮੂੰਹ ਸੋਹਣਾ ਬੜਾ ਸਵਾਣੀ ਗਰਮੀ, ਚੰਗਾ।
ਠੀਕ।
ਆ ਕੇ ਤੇ ਪਾ ਲੈ। ਲੈ ਭੈਣ ਜੀ, ਸੂਟ।
ਆਏ ਹਾਏ, ਇੰਨੀ ਖੇਚਲ ਕਿਉਂ ਕੀਤੀ?
ਨਾ ਭੈਣ ਜੀ, ਇੰਨੇ ਚਿਰ ਬਾਅਦ ਆਏ ਜੇ, ਆ ਨਾਲ ਪੱਗ ਦੇ ਪੈਸੇ ਲਾ ਦਿੰਦੀ ਆ।
ਸੂਟ ਨਹੀਂ ਲੈਣਾ ਲੈ।
ਹੈਂ? ਆ ਕੋਈ ਨੀ ਗਾ, ਲੈ ਜੇ ਪਾ ਲਾ ਪੁੱਤ, ਠੀਕ ਆ। ਆ ਨਾਲ ਤੇਰਾ ਸੂਟ।
ਇੰਨੀ ਖੇਚਲ ਦਾ ਅੱਗੇ ਕਿਤੇ ਥੋੜਾ ਦਿੰਦੇ ਜੇ, ਦੱਸ।
ਆ ਨਿਆਣਿਆਂ ਦਾ ਲੈ ਜੀ ਕੁਛ ਨਾ ਨਾ ਭੈਣ ਜੀ, ਕੋਈ ਨੀ ਗਾ। ਆ ਲੈ ਪੁੱਤ, ਆ ਤੂੰ ਲੈ ਜੀ ਕੁਛ ਨਾਲ ਨਿਆਣਿਆਂ ਦੇ ਖਾਣ ਨੂੰ। ਚੰਗਾ, ਆ ਲੈ ਪਾ ਲਾ ਇੱਥੇ ਹੀ। ਆ ਪਾ ਲਾ ਦੋਵੇਂ ਸੂਟ। ਨਾ ਇੰਨੇ ਚਿਰ ਬਾਅਦ ਆਈ ਨਾ, ਸੱਖਣੀ ਥੋੜੀ ਕਰਨੀ। ਆ ਪਾ ਲਾ, ਹੱਥ 'ਚ ਫੜ ਲਾ ਪੈਸੇ। ਆ ਵੀ ਫੜ ਲਾ, ਆਪਣੀ ਮੰਮੀ ਦੇ ਉੱਥੇ ਫੜਾ ਦੀ, ਫਿਰ ਏਦਾਂ ਵਿੱਚ ਡਿੱਗ ਜਾਂਦੀ। ਚਲੋ, ਬਾਅਦ ਇੱਥੋਂ ਤੁਹਾਨੂੰ 4 ਵਜੇ ਵਾਲੀ ਬੱਸ ਮਿਲ ਜੂਗੀ, ਬਸ ਬੱਸ ਵੀ ਨਹੀਂ ਕੋਈ ਮਿਲਣੀ, ਨਿਆਣੇ ਚੁੱਕਣਗੇ। ਲੈ।
ਚਲੋ ਚੰਗਾ ਭੈਣ ਜੀ, ਫਿਰ ਚੱਲਦੇ ਹਾਂ ਅਸੀਂ।
ਚੰਗਾ।
ਤੁਹਾਡਾ ਬੜਾ ਧੰਨਵਾਦ ਭੈਣ ਜੀ, ਫੇਰ ਵੀ ਧੀ ਤੇ ਨਾਲ ਸਾਡੇ ਤੋਰ ਦਿੱਤੀ ਜੇ।
ਨਾ ਭੈਣ ਜੀ, ਹੈਂ, ਧੀਆਂ ਕਿਤੇ ਘਰ ਰੱਖੀਆਂ ਜਾਂਦੀਆਂ? ਅਸੀਂ ਤੇ ਕਦੋਂ ਦੀ ਉਡੀਕ ਕਰਦੇ ਵੀ ਕਿੱਦਣ ਆਉਣਗੇ।
ਚਲ ਆਇਓ ਤੁਸੀਂ ਕਿਤੇ, ਹੈਂ।
ਕੋਈ ਨਹੀਂ, ਆਵਾਂਗੇ ਭੈਣ ਜੀ।
ਆਹੋ, ਆਇਓ ਫਿਰ ਕਿਤੇ, ਗੇੜਾ ਮਾਰਿਓ। ਚੱਲ ਚੰਗਾ ਭੈਣ ਜੀ ਫਿਰ।
ਚੰਗਾ। ਚੱਲ ਚੰਗਾ, ਚੰਗਾ। ਚਲੋ, ਧਿਆਨ ਨਾਲ ਜਾਇਓ।
ਹਾਂਜੀ। ਚਲ, ਵੇਲਾ ਹੋ ਜਾ, ਛੇਤੀ ਛੇਤੀ ਚੱਲੀਏ।
ਸ਼ੁਕਰ ਮਾਲਕਾ ਤੇਰੀ ਘੜੀ ਨੂੰ, ਹੈਂ, ਧੀ ਆਪਦੇ ਘਰ ਗਈ ਆ, ਹੈਂ, ਸ਼ੁਕਰ ਮਾਲਕਾ ਧੀ ਆਪਣੇ ਘਰ ਗਈ, ਮੇਰੀ ਵੀ ਜਾਨ ਸੌਖੀ ਹੋਈ ਹੈ। ਆਪਣੀਆਂ ਗਾਂਹ ਘਲਾਈ ਦੀਆਂ, ਅਕਲੋਂ ਬੰਦੇ ਆਪ ਨਵਾਂ ਧੀਆਂ ਬਣਾ ਕੇ ਰੱਖੀ ਦੀਆਂ ਵਾਂ। ਸ਼ੁਕਰ ਆ, ਚਲ ਆਪਦੇ ਘਰ ਸੌਖੀ ਰਵੇ, ਧੀਆਂ ਕਿਹੜੀਆਂ ਘਰੇ ਰੱਖੀਆਂ ਜਾਂਦੀਆਂ। ਲਿਆ ਮੈਂ ਭਾਂਡੇ ਭੂੰਡੇ ਮਾਂਜ ਲਾਂ।